ਬਾਲਕ ਨੂੰ ਉਹਦਾ ਸਹੀ ਰਾਹ ਸਿਖਾ, ਤਾਂ ਕਿ ਉਹ ਵੱਡਾ ਹੋ ਕੇ ਉਸ ਤੋਂ ਕਦੀ ਵੀ ਨਾ ਹਟੇ। ਅਗਰ ਅੱਜ ਬੱਚੇ ਪ੍ਰੇਅਰ ਤੋਂ ਦੂਰ ਹੈ, ਫਾਸਟਿੰਗ ਤੋਂ ਦੂਰ ਹੈ, ਸੰਗਤੀ ਚੋਂ ਦੂਰ ਹੈ, ਵਰਸ਼ਿਪ ਤੋਂ ਦੂਰ ਹੈ, ਤੇ ਇਹਦਾ ਜ਼ਿੰਮੇਵਾਰ ਮਾਂ-ਬਾਪ ਹੈ। ਮਾਂ-ਬਾਪ ਨੂੰ ਨਹੀਂ ਪਤਾ ਕਿ ਮੇਰਾ ਬੱਚਾ ਸੰਗਤੀ ਨਾਲ ਜੁੜਿਆ ਹੈ ਕਿ ਜਾਂ ਕਿਸੇ ਹੋਰ ਰੰਗਤੀ ਨਾਲ ਜੁੜਿਆ ਪਿਆ ਹੈ। ਜਿਹੜੀ ਬੁੱਧਵਾਨ ਤੀਵੀਂ, ਬੁੱਧਵਾਨ ਮਾਂ, ਉਹ ਆਪਣੇ ਬੱਚਿਆਂ ਦੇ ਚਾਲ ਚੱਲਣ ਨੂੰ ਕਿੱਦਾਂ ਵੇਖਦੀ ਹੈ? ਧਿਆਨ ਦੇ ਨਾਲ ਵੇਖਦੀ ਹੈ। ਸਾਡੇ ਬੱਚੇ ਅਗਰ ਗਲਤ ਰਸਤੇ ਉੱਤੇ ਜਾ ਰਹੇ ਨੇ, ਸਾਡੇ ਬੱਚਿਆਂ ਨੇ ਗਲਤ ਰਸਤਾ ਅਪਣਾ ਲਿਆ, ਗਲਤ ਰਸਤਾ ਚੁਣ ਲਿਆ, ਤੇ ਉਹਦੇ ਜ਼ਿੰਮੇਵਾਰ ਅਸੀਂ ਖੁਦ ਹਾਂ, ਕਿਉਂਕਿ ਅਸੀਂ ਬਚਪਨ ਦੇ ਵਿੱਚ ਜਦੋਂ ਸਿੱਖਣ ਦਾ ਟਾਈਮ ਸੀਗਾ, ਉਹਨਾਂ ਨੂੰ ਅਸੀਂ ਸਿਖਾਇਆ ਨਹੀਂ। ਬੰਦਾ ਪਤਾ ਕੀ ਕਹਿੰਦਾ ਜੀ, ਦੁਆ ਕਰੋ ਮੁੰਡਾ ਸਹੀ ਮੁੜ ਆਏ, ਦੁਆ ਕਰੋ ਕਿ ਬੱਚਾ ਮੁੜ ਆਏ। ਜਦੋਂ ਮੋੜਨ ਦਾ ਟਾਈਮ ਸੀ, ਉਦੋਂ ਮੋੜਿਆ ਨਹੀਂ। ਅਸੀਂ ਖੁਦ ਸਿੱਖਿਆ ਦਿੱਤੀ ਹੈ ਕਿ ਬਾਹਰ ਜਾਏਂਗਾ ਤੇ ਕਿਸੇ ਕੋਲੋਂ ਗੱਲ ਕਰਵਾ ਕੇ ਨਾ ਆਈਂ, ਬਾਹਰ ਜਾਈਂ ਤੇ ਜਵਾਬ ਦੇ ਕੇ ਆਈਂ, ਬਾਹਰ ਜਾਈਂ ਤੇ ਕੁੱਟ ਕੇ ਆਈਂ। ਤੇ ਫਿਰ ਉਹ ਜਿਉਂ-ਜਿਉਂ ਵੱਡਾ ਹੁੰਦਾ ਹੈ, ਉਹੋ ਹੀ ਸਿੱਖ ਲੈਂਦਾ ਹੈ, ਕੁੱਟਣਾ ਸਿੱਖ ਲੈਂਦਾ ਹੈ, ਜਵਾਬ ਦੇਣਾ ਸਿੱਖ ਲੈਂਦਾ ਹੈ, ਲੜਾਈ ਕਰਨਾ ਸਿੱਖ ਲੈਂਦਾ ਹੈ। ਪਰ ਅਸੀਂ ਸਿਖਾਇਆ ਹੀ ਉਹ ਹੈ। ਅਸੀਂ ਅੱਜ ਕਹਿੰਦੇ ਹਾਂ ਜੀ, ਸਾਡਾ ਬੱਚਾ ਸਭ ਕੁਝ ਬੋਲਦਾ ਹੈ, ABC ਤੋਂ ਲੈ ਕੇ ਸਭ ਕੁਝ। ਸਾਡਾ ਬੱਚਾ 4 ਸਾਲ ਦਾ ਹੈ, ਜੋ ਮਰਜ਼ੀ ਸੁਣ ਲਓ ਉਹਦੇ ਕੋਲੋਂ। ਪਰ ਅੱਜ 4 ਸਾਲ ਦਾ ਛੱਡ ਕੇ 8 ਸਾਲ ਦੇ ਬੱਚੇ ਨੂੰ ਖੜਾ ਕਰਕੇ ਕਹੀਏ ਕਿ ਅੱਜ ਆ ਪ੍ਰੇਅਰ ਕਰ, ਬਾਈਬਲ 'ਚ ਲਿਖਿਆ, ਮਾਂ-ਬਾਪ ਨੇ ਖੱਟੇ ਅੰਗੂਰ ਖਾਧੇ ਤੇ ਬੱਚਿਆਂ ਦੇ ਦੰਦ ਦੁਖਣ ਲੱਗੇ। ਜੇ ਅਸੀਂ ਆਪਣੇ ਔਲਾਦ ਨੂੰ ਸਹੀ ਰਸਤੇ ਨਹੀਂ ਤੋਰਦੇ, ਜੇ ਅਸੀਂ ਆਪਣੀ ਔਲਾਦ ਨੂੰ ਸਹੀ ਸਹੀ ਰਾਹ ਨਹੀਂ ਦੱਸਦੇ, ਤੇ ਅਸੀਂ ਉਹ ਪਾਪ ਕਰ ਰਹੇ ਹਾਂ, ਗੁਨਾਹ ਕਰ ਰਹੇ ਹਾਂ ਅਸੀਂ। ਤੇ ਜਿਹੜੀ ਅਸੀਂ ਪਾਪ ਕੀਤਾ ਹੈ, ਉਹਦੀ ਸਜ਼ਾ ਸਾਡੀ ਔਲਾਦ ਨੂੰ ਆਉਣ ਵਾਲੇ ਸਮੇਂ ਵਿੱਚ ਕੀ ਕਰਨੀ ਪਊਗੀ? ਭੁਗਤਣੀ ਪਊਗੀ।